ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਰ ਲਾ, ਕਰ ਲਾ, ਕਰ ਲਾ।
ਮੇਰੇ ਕੋਲ ਮਾਨਯੋਗ ਡੀਸੀ ਸਾਹਿਬ ਵੱਲੋਂ ਸਰਦਾਰ ਰਵਿੰਦਰਪਾਲ ਸਿੰਘ ਐਸਡੀਐਮ ਜੀ ਨੂੰ ਇਸ ਨਗਰ ਕੌਂਸਲ ਦੀ ਪ੍ਰਧਾਨਗੀ ਲਈ ਕਨਵੀਨਰ ਲਗਾਇਆ ਗਿਆ ਸੀ, ਜਿਹਨੂੰ ਆਪਾਂ ਆਰਓ ਵੀ ਕਹਿ ਦਿੰਦੇ ਹਾਂ, ਰਿਟਰਨਿੰਗ ਅਫਸਰ। ਪਰ ਐਸਡੀਐਮ ਸਾਹਿਬ ਨੂੰ ਅੱਜ ਜ਼ਰੂਰੀ ਕੰਮ ਪੈ ਗਿਆ। ਉਹਨਾਂ ਨੂੰ ਨੈਸ਼ਨਲ ਹਾਈਵੇ ਦੇ ਸਬੰਧ ਵਿੱਚ ਸਿਵਲ ਪਟੀਸ਼ਨ 47 8730 ਆਫ 2022 ਦੇ ਸਬੰਧ ਵਿੱਚ ਹਾਈ ਕੋਰਟ ਜਾਣਾ ਪੈ ਗਿਆ। ਇਸ ਸੰਬੰਧੀ ਉਹਨਾਂ ਨੇ ਇਸ ਕਾਰਨ ਤੇ ਅੱਜ ਮੁਲਤਵੀ ਕਰਤੀ। ਜਿਹੜੀ ਇਹਦੀ ਅਗਲੀ ਚੋਣ ਆ, ਉਸ ਪ੍ਰਤੀ ਜੋ ਵੀ ਨਵਾਂ ਫੈਸਲਾ ਹੋਊਗਾ, ਰਿਟਰਨਿੰਗ ਅਫਸਰ ਸਾਹਿਬ ਕਰਨਗੇ, ਉਹ ਉਦੋਂ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਜਾਊ।
ਸਰ, ਇਹਨਾਂ ਨੂੰ ਸੂਚਿਤ ਕੀਤਾ ਲਿਖਤੀ ਤੌਰ ਤੇ ਕੋਈ ਕੌਂਸਲਰ ਸਾਹਿਬ ਨੂੰ?
ਹਾਂਜੀ, ਸਾਰਿਆਂ ਨੂੰ ਟੈਲੀਫੋਨ ਕਰ ਦਿੱਤੇ ਗਏ ਆ ਸਵੇਰੇ ਹੀ, ਅਤੇ ਇੱਕ ਇਹਨਾਂ ਨੂੰ ਅਸੀਂ ਬਾਈ ਲਿਖਤੀ ਵੀ ਇਹਨਾਂ ਨੂੰ ਐਮਸੀ ਸਾਹਿਬਾਨ ਨੂੰ, ਮਾਨਯੋਗ ਐਮਸੀ ਦੇ ਰਹੇ ਹਾਂ।
ਠੀਕ ਹੈ। ਲਿਖਤੀ ਠੀਕ।
ਪਰ ਕੁਛ ਐਮਸੀ ਬਾਹਰ ਹੈ ਖਲੋਤੇ, ਕਹਿੰਦੇ ਸਾਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਾ।
ਚਲੋ, ਬਾਹਰ ਦਾ ਮੈਨੂੰ ਨਹੀਂ ਪਤਾ ਕਿੱਥੇ ਹੈ ਨਹੀਂ ਕਿੱਥੇ। ਸਾਡਾ ਜੋ ਫਰਜ਼ ਬਣਦਾ ਸੀ, ਸਾਨੂੰ ਪਹਿਲਾਂ ਅਸੀਂ ਇਹਨਾਂ ਨੂੰ 72 ਘੰਟੇ ਪਹਿਲਾਂ ਅਸੀਂ ਨੋਟਿਸ ਦੇ ਦਿੱਤੇ ਸੀ ਵੀ ਸਾਡੇ ਮੁਲਤਵੀ ਆ ਅੱਜ, ਮੁਲਤਵੀ ਨਹੀਂ, ਅੱਜ ਇੰਨੀ ਤਰੀਕ ਨੂੰ ਚੋਣ ਆ 11 ਵਜੇ। ਹੁਣ ਅਸੀਂ ਇਹਨਾਂ ਨੂੰ ਅੱਜ ਸਵੇਰੇ ਦੱਸਤਾ ਵੀ ਨੈਕਸਟ ਜਿਹੜੀ ਤਰੀਕ ਆ ਅਗਾਂਹ ਦਿੱਤੀ ਜਾਊਗੀ।
ਕਿੰਨੇ ਵਜੇ ਸਰ ਇੰਟੀਮੇਸ਼ਨ ਦਿੱਤਾ ਗਿਆ ਜੀ ਵੀ ਜਿਹੜੀ ਇਹ ਤਰੀਕ ਜਿਹੜੀ ਮੁਲਤਵੀ ਕਰਤੀ ਕੀਤੀ ਹੈ, ਪੋਸਟਪੋਨ ਕੀਤੀ ਹੈ?
ਇਹ ਸਵੇਰੇ 8 ਵਜੇ ਜੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.